ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਅੱਜ ਅਸੀਂ ਤੁਹਾਨੂੰ ਲਸਣ ਬਾਰੇ ਦੱਸਾਂਗੇ। ਜਿਹੜੀ ਇਹ ਲਸਣ ਅਸੀਂ ਲਾ ਰਹੇ ਹਾਂ, ਇਹ ਹੈ ਲਾਲ ਗੰਢੀ ਦੀ ਲਸਣ। ਤੇ ਇਹਦੇ ਵਿੱਚ ਅਸੀਂ ਦੋ ਤਰੀਕੇ ਨਾਲ ਲਸਣ ਲਾਈ ਹੈ। ਇੱਕ ਤਾਂ ਆਪਾਂ ਲਾਈਨਾਂ ਮਾਰ ਕੇ ਛੇ ਛੇ ਇੰਚ ਦੀ ਦੂਰੀ ਰੱਖ ਕੇ ਗੰਢੀ ਤੋਂ ਗੰਢੀ ਦੀ ਲਸਣ ਲਾਈ ਹੈ, ਤੇ ਦੂਜੀ ਇਹਦੇ ਵਿੱਚ ਛਿੱਟੇ ਨਾਲ ਵੀ ਕੁਛ ਬੀਜੀ ਹੈ। ਇਹ ਤਜਰਬਾ ਕਰਕੇ ਦੇਖਿਆ, ਜੇ ਸਾਡਾ ਇਹ ਸਫਲ ਰਿਹਾ ਤਾਂ ਅਗਲੇ ਸਾਲ ਅਸੀਂ ਸਾਰੀ ਟੋਟਲ ਜਿੰਨੀ ਵੀ ਲਸਣ ਲਾਵਾਂਗੇ ਸਾਰੀ ਛਿੱਟੇ ਨਾਲ ਲਾਵਾਂਗੇ। ਤੇ ਇਹਦੇ ਵਿੱਚ ਅਸੀਂ ਪਰਾਲੀ ਦੀ ਮੁੜ ਕੇ ਮਲਚਿੰਗ ਵੀ ਕੀਤੀ। ਤੇ ਮਲਚਿੰਗ ਕਰਨ ਦਾ ਫਾਇਦਾ ਇੱਕ ਤਾਂ ਇਹ ਹੁੰਦਾ ਵੀ ਕੱਖ ਨਹੀਂ ਜ਼ਿਆਦਾ ਹੁੰਦੇ, ਦੂਜਾ ਜ਼ਿਆਦਾ ਪਾਣੀ ਦੀ ਲੋੜ ਨਹੀਂ ਪੈਂਦੀ, ਵੀ ਜਿਹੜੀ ਪਰਾਲੀ ਨਾਲ ਇਹਦੇ ਅੰਦਰ ਨਮੀ ਰਹਿੰਦੀ ਹੈ। ਤੇ ਲਸਣ ਲਾਉਣ ਤੋਂ ਪਹਿਲਾਂ ਅਸੀਂ ਇਹਦੇ ਵਿੱਚ ਸਿਰਫ ਰੂੜੀ ਦੀ ਰੇਹ ਪਾਈ ਆ, ਹੋਰ ਕੁਛ ਨਹੀਂ ਕੀਤਾ। ਕਈ ਕਿਸਾਨ ਵੀਰ ਡੀ ਏ ਪੀ ਵਗੈਰਾ ਇੱਦਾਂ ਦਾ ਕੁਛ ਪਾ ਦਿੰਦੇ ਆ, ਪਰ ਅਸੀਂ ਸਿਰਫ ਇਸ ਨੂੰ ਰੂੜੀ ਦੇ ਨਾਲ ਹੀ ਤਿਆਰ ਕਰਾਂਗੇ। ਤੇ ਇਸ ਵਾਰ ਅਸੀਂ ਸਿਰਫ ਦਸ ਕੁ ਮਰਲੇ ਹੀ ਥਾਂ ਲਸਣ ਦਾ ਲਾਇਆ, ਤੇ ਆਉਣ ਵਾਲੇ ਟਾਈਮ ਦੇ ਵਿੱਚ ਸਾਨੂੰ ਇੱਕ ਕਨਾਲ ਦਾ ਵੀ ਇਹ ਤਿਆਰ ਮਿਲ ਜੂਗਾ। ਇੱਕ ਕਨਾਲ ਤੋਂ ਹੌਲੀ ਹੌਲੀ ਇਹ ਪ੍ਰੋਸੈਸ ਆਪਾਂ ਕਿੱਲੇ ਤੱਕ ਲੈ ਕੇ ਜਾਵਾਂਗੇ। ਮਾਰਕੀਟ ਦੇ ਵਿੱਚ ਲਾਲ ਲਸਣ ਦੀ ਬਹੁਤ ਡਿਮਾਂਡ ਰਹਿੰਦੀ ਹੈ, ਇਸ ਲਈ ਅਸੀਂ ਇਹ ਕਨਸੈਪਟ ਸ਼ੁਰੂ ਕੀਤਾ। ਨਾਲ ਨਾਲ ਆਪਣੀਆਂ ਥੋੜ੍ਹੀਆਂ ਸਬਜ਼ੀਆਂ ਵੀ ਲੱਗੀਆਂ, ਜਾਂ ਤੁਸੀਂ ਪਿੱਛੇ ਦੇਖ ਰਹੇ ਹੋ ਆਪਣੇ ਕੋਲੇ ਹਲਦੀ ਵੀ ਹੈ। ਹਲਦੀ ਆਪਾਂ ਅਪ੍ਰੈਲ ਮਈ ਦੇ ਵਿੱਚ ਇਹਨੂੰ ਪੱਟ ਲਾਂਗੇ। ਤੇ ਹਲਦੀ ਦਾ ਵੀ ਅਸੀਂ ਪੰਜ ਕੁ ਮਰਲੇ ਥਾਂ ਬੀਜਿਆ, ਤੇ ਅਸੀਂ ਸਿਰਫ ਤਜਰਬਾ ਕਰਨ ਲਈ ਇਹ ਹਲਦੀ ਲਾਈ ਹੈ। ਜੇ ਝਾੜ ਚੰਗਾ ਰਿਹਾ ਤਾਂ ਅਸੀਂ ਇਸ ਨੂੰ ਹੋਰ ਇੱਕ ਕਨਾਲ ਦਾ ਵੀ ਤਿਆਰ ਕਰ ਲਾਂਗੇ ਇਸ ਤੋਂ। ਤੇ ਪੂਰੀ ਇੱਦਾਂ ਪਰਾਲੀ ਸੱਟ ਕੇ ਮਲਚਿੰਗ ਕਰ ਲਾਂਗੇ ਜੀ। ਤੇ ਮਲਚਿੰਗ ਕਰਨ ਤੋਂ ਬਾਅਦ ਇਹਨੂੰ ਅਸੀਂ ਪਾਣੀ ਵੀ ਲਾਉਣਾ। ਕੱਲੀ ਕੱਲੀ ਗੰਢੀ ਅਸੀਂ ਪਹਿਲਾਂ ਕੀਤੀ ਸੀ ਛਿੱਟੇ ਵਾਲੀ ਜਿਹੜੀ ਬੀਜੀ ਹੈ, ਪਰ ਦੂਜੇ ਪਾਸੇ ਜਿੰਨੀ ਵੀ ਅਸੀਂ ਲਸਣ ਬੀਜੀ ਹੈ ਸਾਰੀ ਲਾਈਨਾਂ ਮਾਰ ਕੇ ਬੀਜੀ ਹੋਈ, ਤੁਹਾਨੂੰ ਜਿਵੇਂ ਦੱਸਿਆ ਹੈਗਾ। ਤੇ ਪਾਣੀ ਲਾਉਣ ਦਾ ਵੀ ਅਸੀਂ ਇਹਨਾਂ ਨੂੰ ਇੱਕ ਵਾਰੀ ਪੂਰਾ ਭਰ ਕੇ ਲਾਤਾ। ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ, ਤੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ।